ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my new vlog, ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਹਾਂਜੀ, ਆਪਾਂ ਵੀ ਠੀਕ ਠਾਕ ਆ। ਤੇ ਹਾਂਜੀ, ਠੰਡ ਬਹੁਤ ਹੋ ਗਈ ਆ, ਕੱਲ੍ਹ ਦੀ ਤਾਂ ਜ਼ਿਆਦਾ ਹੀ ਹੋ ਗਈ ਹੈ ਨਾ, ਕੱਲ੍ਹ ਦੀ ਬਹੁਤ ਜ਼ਿਆਦਾ ਹੋ ਗਈ ਆ। ਤੇ ਆਪਾਂ ਵੀ ਸ਼ਾਲ ਸ਼ੂਲ ਕੱਢ ਲਏ ਆ, ਜਰਾਬਾਂ ਜਰੂਬਾਂ ਕੱਢ ਲਈਆਂ ਤੇ ਪਾ ਲਈਆਂ ਆਪਾਂ ਕੱਢ ਕੇ ਪਹਿਲੇ ਕੱਪੜੇ ਸਾਰੇ ਰੱਖ ਲਏ ਸੀ।
ਅੱਜ ਤਾਂ ਧੁੰਦ ਵੀ ਮੀਂਹ ਵਾਂਗੂ ਪੈਂਦੀ ਸੀ।
ਬਹੁਤ ਜ਼ਿਆਦਾ ਤਰੇਲ ਪਈ ਜਾਂਦੀ ਹੈਗੀ ਬਾਹਰ।
ਤੇ ਹੋਰ ਮੈਂ ਕਹਿੰਦਾ ਮੀਂਹ ਪਿਆ ਕਿਤੇ।
ਤੇ ਮੈਂ ਵੀ ਜਦੋਂ ਸੁਬਾਹ ਉੱਠੀ, ਮੈਂ ਕਿਹਾ ਕਿਤੇ ਮੀਂਹ ਪੈ ਗਿਆ, ਪਰ ਮੀਂਹ ਨਹੀਂ ਸੀਗਾ ਤੇ ਉਹ ਧੁੰਦ ਹੀ ਸੀਗੀ ਡਿੱਗਦੀ ਪਈ।
ਹੂੰ। ਮੀਂਹ ਨਹੀਂ ਪਿਆ, ਧੁੰਦ ਹੀ ਸੀਗੀ ਐ ਤਰੇਲ। ਧੁੰਦ ਤਰੇਲ ਹੀ ਐ ਮੀਂਹ ਵਾਂਗੂ ਪੈਂਦੀ।
ਉਹ ਅੱਜ ਇੰਨਾ ਸੀ ਦਿਨ ਜਿਹਾ ਵਧੀਆ ਨਿਖਰਿਆ ਜਿਹਾ ਸੀ।
ਹੂੰ, ਪਰ ਫੇਰ ਧੁੰਦ ਜੀ ਹੋਈ ਪਈ ਹੈਗੀ। ਤੇ ਆਪਾਂ ਬੈਠ ਕੇ ਚਾਹ ਪੀ ਰਹੇ ਸੀਗੇ।
ਇਹ ਪੋਲੀ ਹੋਈ ਹੈ।
ਹਾਂਜੀ, ਅਸੀਂ ਪੀ ਰਹੇ ਸੀ ਚਾਹ ਤੇ ਉੱਧਰ ਮੰਮੀ ਵੀ ਚਾਹ ਪੀ ਰਹੇ ਆ ਤੇ ਨਾਲੇ ਬੈਠ ਕੇ ਪੈ ਕੇ ਫੋਨ ਦੇਖੀ ਜਾਂਦੇ ਆ।
ਹਾਂ।
ਫੋਨ ਦੇਖਦੇ ਪਏ ਆ ਬਲੌਗ, ਬਲੌਗ ਸਾਡਾ ਹੀ। ਹਾਂਜੀ, ਤੇ ਸੁੱਖ ਤੇ ਮੰਮੀ ਹੁਣ ਜਾ ਰਹੇ ਆ ਜੀਰੇ ਵੀ ਮੰਮੀ ਦੀ ਦਵਾਈ ਲੈਣ। ਮੰਮੀ ਦੀ ਦੁਖਦੀ ਪਈ ਆ ਟੂ ਢੂਈ ਦੁਖਦੀ ਆ ਤੇ ਮੈਂ ਘਰੇ ਕਰਦੀ ਆ ਹੁਣ ਕੰਮ, ਝਾੜੂ ਪੋਚਾ ਲਗਾਉਂਦੇ ਆ, ਕੱਪੜੇ ਵੀ ਧੋਣੇ ਆ ਆਪਾਂ ਅੱਜ।
ਟਾਈਮ ਹੋ ਗਿਆ ਸਵਾ ਦਸ।
ਉਹਨਾਂ ਲੈ ਲਿਆ ਲਿਫਾਫਾ ਜਿਹਾ।
ਆ ਮੰਮੀ ਆ ਗਈ।
ਹਾਂ, ਲੈ ਲਓ
ਚੱਕ ਕੇ
ਆਧਾਰ ਕਾਰਡ।
ਆਧਾਰ ਕਾਰਡ ਤੇ ਹੈ ਨਹੀਂ, ਕਾਪੀ ਤੇ ਲਿਖੀ ਸੀ। ਤੂੰ ਤਾਂ ਆਧਾਰ ਕਾਰਡ ਵੀ ਲੈ ਲਿਆ।
ਹਾਂ, ਰੱਖ ਬਾਏ।
ਹਾਂਜੀ, ਤੇ ਸੁੱਖ ਹੋਣੀ ਗਏ ਜੀਰੇ ਤੇ ਆਪਾਂ ਹੁਣ ਕੰਮ ਸਾਰਾ ਕਰ ਲਿਆ ਤੇ ਆਪਾਂ ਉੱਧਰ ਕੱਪੜੇ ਵੀ ਧੋ ਲਏ। ਹਾਂਜੀ, ਆਪਾਂ ਕੱਪੜੇ ਧੋ ਕੇ ਸੁੱਕਣੇ ਪਾਤੇ ਆ ਤੇ ਇੱਧਰ ਹੁਣ ਆਪਾਂ ਤੋੜਨ ਲੱਗੇ ਆ ਪਾਲਕ। ਪਾਲਕ ਤੋੜਨ ਲੱਗੇ ਆ ਜੀ, ਆਪਾਂ ਬਣਾਵਾਂਗੇ ਅੱਜ ਪਾਲਕ ਦੀ ਸਬਜ਼ੀ। ਤੇ ਹਾਂਜੀ, ਫਿਰ ਆਪਾਂ ਤੋੜਦੇ ਹਾਂ ਜੀ ਪਾਲਕ। ਪਾਲਕ ਧੋ ਕੇ, ਤੋੜ ਕੇ ਆਪਾਂ ਧੋ ਲਵਾਂਗੇ ਜੀ। ਤੇ ਹਾਂਜੀ, ਆ ਵੇਖੋ ਜੀ, ਆਪਾਂ ਲੱਗੇ ਹਾਂ ਜੀ ਹੁਣ ਪਾਲਕ ਤੋੜਨ। ਫਿਰ ਪਾਲਕ ਤੋੜ ਕੇ ਫਿਰ ਆਪਾਂ ਧੋਵਾਂਗੇ ਇਹਨੂੰ, ਫਿਰ ਆਪਾਂ ਸਬਜ਼ੀ ਬਣਾਵਾਂਗੇ ਜੀ ਅੱਜ ਜੀ। ਤੇ ਆਪਾਂ ਪਾਲਕ ਤੋੜ ਲਈ ਹੈ ਤੇ ਹੁਣ ਆਪਾਂ ਇਹਨੂੰ ਧੋਨੇ ਆ ਜੀ। ਤੇ ਆਪਾਂ ਪਾਲਕ ਨੂੰ ਧੋ ਕੇ ਸੁਕਾ ਲਿਆ ਵਾ, ਧੋ ਕੇ ਤੇ ਹੁਣ ਸੁੱਕਣੀ ਪਾਈ ਹੋਈ ਆ। ਤੇ ਫਿਰ ਆਪਾਂ ਉਹਨਾਂ ਟਾਈਮ ਚੀਰਦੇ ਹਾਂ ਜੀ ਆਲੂ, ਪਿਆਜ਼, ਸਾਰਾ ਕੁਛ। ਇੱਧਰ ਆਪਾਂ ਬਰੀਕ ਬਰੀਕ ਆਲੂ ਕੱਟ ਲਏ ਆ ਤੇ ਇੱਧਰ ਆਪਾਂ ਪਿਆਜ਼ ਵਗੈਰਾ ਕੱਟ ਲਏ ਆ। ਤੇ ਇੱਧਰ ਆਪਣਾ ਪਾਲਕ ਆ ਜਿਹੜਾ ਆਪਾਂ ਕਰ ਲਿਆ ਜੀ ਗ੍ਰੈਂਡ। ਪਹਿਲਾਂ ਇਹਨੂੰ ਉਬਾਲ ਲਿਆ ਸੀ, ਉਬਾਲ ਕੇ ਗ੍ਰੈਂਡ ਕਰ ਲਿਆ ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ।
ਮੈਂ ਬਣਾ ਰਿਹਾ ਸਬਜੀ।
ਨਿੰਦਰ, ਕੱਲ ਨੂੰ ਕੀ ਹੈ ਤੁਹਾਡੇ ਸਕੂਲ 'ਚ?
ਚਿੜੰਦੰਡੇ।
ਚਿਲਡਰਨ ਡੇ ਮੇਲਾ ਵੀ ਆ।
ਮੇਲਾ ਵੀ ਆ।
ਇਹਨਾਂ ਦੇ ਸਕੂਲ 'ਚ ਲੱਗਣੇ ਜੀ ਝੂਲੇ ਕੱਲ ਨੂੰ।
ਬਾਈ
ਕਿਸ਼ਤੀ ਵੀ ਤੇ ਮਿੱਕੀ ਮਾਊਸ, ਟ੍ਰੇਨ ਐਂਡ ਹੋਰ, ਬਟ ਪਤਾ ਨਹੀਂ ਕਿਉਂਕਿ ਸਾਡੀਆਂ ਗੇਮਸ ਹੋਣਗੀਆਂ ਵਗੈਰਾ ਵਗੈਰਾ।
ਹੂੰ
ਅੱਗੇ ਕੋਈ ਪਤਾ ਹੀ ਨਹੀਂ ਕੀ ਹੋਰ ਵੀ ਹੋਰ ਵੀ ਮਤਲਬ ਕਿ ਸਵਿੰਗਸ ਲੱਗਣੇ ਆ ਐਤਕੀ।
ਹਾਂ, ਅਸੀਂ ਜਾਣਾ ਸੀ ਜੀ ਹਰਿਮੰਦਰ ਸਾਹਿਬ, ਗੁਰਪੁਰਬ ਦਾ ਕਰਕੇ ਹਰਿਮੰਦਰ ਸਾਹਿਬ ਜਾਣਾ ਸੀਗਾ, ਤੇ ਫਿਰ ਇਹਨਾਂ ਦਾ ਮੇਲਾ ਆ ਗਿਆ ਵਿੱਚ, ਇਹ ਕਹਿੰਦੇ ਅਸੀਂ ਮੇਲਾ ਵੀ ਵੇਖਣਾ ਵਾ। ਫਿਰ ਦੇਖਦੇ ਆਂ ਵੀ ਜਾਂ ਕੱਲ ਨੂੰ ਜਦੋਂ ਇਹ ਮੇਲੇ ਤੋਂ ਆ ਗਏ ਉਦੋਂ ਜਾਵਾਂਗੇ ਕਿ ਫਿਰ ਕੀ ਪਲਾਨ ਬਣਦਾ, ਫਿਰ ਪਤਾ ਲੱਗੂਗਾ ਕੀ ਪਲਾਨ ਬਣਦਾ।
ਹੁਣ ਸ਼ਾਇਦ ਅਸੀਂ ਚੌਦਾਂ ਨੂੰ ਜਾਂ ਪੰਦਰਾਂ ਪਲਾਨ ਬਣਾਵਾਂਗੇ।
ਜੇ ਬਾਬੇ ਨੇ ਚਾਹਿਆ ਤਾਂ ਫਿਰ ਆਪਾਂ ਹਰਿਮੰਦਰ ਸਾਹਿਬ ਚਲੇ ਜਾਵਾਂਗੇ।
ਧੂੰਆਂ ਕਿੰਨਾ ਨਿਕਲਦਾ।
ਅੱਜ ਮੈਂ ਪਹਿਲੀ ਵਾਰ ਆਈ ਸਬਜ਼ੀ ਬਣਾਉਣ ਲੱਗੀ ਆ ਵਾ ਗ੍ਰਾਈਂਡ ਕਰਕੇ ਆਲੂ ਦੀ ਤੇ ਇਹਦੀ, ਤੇ ਦੇਖਦੇ ਆ ਕਿੱਦਾਂ ਦੀ ਬਣਦੀ ਆ। ਤੁਸੀਂ ਅਨਮੋਲ ਕੀ ਪਾ ਕੇ ਆਣਾ?
Track suit.
Track suit ਪਾਉਣਾ ਤੁਸੀਂ? ਟਰੈਕ ਸੂਟ ਵੀ, ਟਰੈਕ ਸੂਟ ਹੈਗੇ ਆ ਇਹਨਾਂ ਕੋਲ ਹਨਾ, ਤੁਹਾਡੇ ਕੋਲ ਤਿੰਨ ਚਾਰ ਹੈਗੇ ਆ। ਫਿਰ ਉਹਨਾਂ ਚੋਂ ਦੇਖਦੇ ਆ ਵੀ ਕਿਹੜਾ ਪਾਉਣਾ ਇਹਨਾਂ ਨੇ, ਕਿਹੜਾ ਪਾਉਂਦੇ ਕਿਹੜਾ ਨਹੀਂ ਪਾਉਂਦੇ ਇਹ।
ਵੈਸੇ ਅੱਜ ਲਾਸਟ ਸਿਲੈਕਸ਼ਨ ਸੀ। ਕੱਲ ਮੈਨੂੰ ਵੋਮਟਿੰਗ ਵਾਂਗ ਹੋ ਰਿਹਾ ਸੀ ਤੇ ਇਸ ਕਾਰਨ ਆਪਾਂ ਸਿਲੈਕਸ਼ਨ ਨਹੀਂ ਹੋ ਪਾਈ ਤੇ ਅੱਜ ਮੇਰੀ ਸਿਲੈਕਸ਼ਨ ਹੋ ਗਈ ਆ।
ਹਾਂਜੀ, ਖੇਡਾਂ ਵੀ ਇਹਨਾਂ ਦੇ ਸਕੂਲ 'ਚ ਕਰਾਉਂਦੇ ਆ ਤੇ ਮਨਿੰਦਰ ਫਸਟ ਆਉਂਦਾ ਖੇਡਾਂ ਦੇ ਵਿੱਚ।
ਹਾਂਜੀ
ਦੇਖੋ ਕੱਲ ਨੂੰ ਕੀ ਹੁੰਦਾ, ਕੀ ਇਨਾਮ ਲੈ ਕੇ ਆਉਂਦੇ ਆ ਇਹ ਖੇਡਾਂ ਦੇ ਵਿੱਚੋਂ।
ਹਾਂਜੀ, ਦੇਖਦੇ ਹਾਂ। ਮੈਂ ਫਸਟ ਆਉਂਦੀ ਹਾਂ ਕਿ ਮਨਿੰਦਰ,
ਹਮ
ਕਿਉਂਕਿ ਮਨਿੰਦਰ ਦੀ ਟਰੈਂਪਲਿੰਗ ਟਾਪੂ ਵਾਲੀ ਆ
ਇਹਨੂੰ ਮਨਿੰਦਰ ਨੂੰ ਜ਼ਿਆਦਾ ਸ਼ੌਂਕ ਆ।
ਗੇਮਸ ਖੇਲਣ ਦਾ, ਕਿਉਂਕਿ ਇਹ ਘਰੇ ਵੀ ਹੁਣ ਮਤਲਬ ਕਿ ਗੇ ਗੇਮਸ ਖੇਲੀ ਜਾਂਦਾ, ਬਾਲ ਖੇਡ ਬਾਲਸ ਨਾਲ ਖੇਡ ਲਏ, ਟੱਪੇ ਪਾ ਲਏ। ਹੁਣ ਕ੍ਰਿਕਟ ਬਾਲ ਖੇਡ ਰਿਹਾ ਉਹ। ਬਾਲ ਖੇਡਦਾ ਮੈਂ। ਕੱਲ੍ਹ ਨੂੰ ਕੀ ਖੇਡਣਾ ਵਾ?
ਗੇਮ।
ਕਿਹੜੀ?
ਟਾਪੂ ਵਾਲੀ।
ਟਾਪੂ ਵਾਲੀ, ਠੀਕ ਆ। ਹੁਣ ਤੜਕਾ ਲਾਉਣਾ ਪਿਆ।
ਤੁਹਾਡੇ ਦਾਦੀ ਤੇ ਪਾਪਾ ਜੀਰੋ ਜਾ ਕੇ ਚਲੇ ਗਏ ਭੂਆ ਕੋਲ ਤੇ ਹਜੇ ਤੱਕ ਵਾਪਸ ਨਹੀਂ ਆਏ।
ਹੂੰ
ਸ਼ਾਮ ਦਾ ਟਾਈਮ ਹੋ ਗਿਆ, ਵੱਜ ਗਏ ਨੇ ਪੰਜ ਤੇ ਪਾਪਾ ਤੇ ਦਾਦੀ ਹਜੇ ਤੱਕ ਆਏ ਨਹੀਂ। ਤੇ ਆਪਾਂ ਸਬਜ਼ੀ ਵੀ ਬਣਾ ਲਈ ਆ, ਭਾਂਡੇ ਵਗੈਰਾ ਵੀ ਧੋ ਲਏ ਆ ਤੇ ਹੁਣ ਆਪਾਂ ਆਟਾ ਫੇਰ ਵੇਖਾਂਗੇ ਤੁਹਾਡੀ
ਆਟਾ ਟਾ ਤੇ ਫੇਰ
ਮੰਮਾ, ਦਾਦੀ ਕਦੋਂ ਆ ਗਈ?
ਡਰੈਸ ਕੀ ਪਾਉਣਾ ਤੁਸੀਂ ਕੀ ਨਹੀਂ। ਆ ਜਾਣਾ ਦਾਦੀ ਨੇ ਅੱਜ ਸ਼ਾਮ ਨੂੰ।
ਤੇ
ਅਮ, ਫਿਰ ਵਾਲੀ ਚੀਜ਼ ਕਿੱਥੇ ਮਿਲਣਗੇ?
ਦੇਖਦੇ ਆ ਆਪਾਂ ਉਹਦੇ ਅਲਮਾਰੀ 'ਚ ਦੇਖਦੇ ਆ।
ਹਾਂ। ਓਕੇ। ਮੇਰੇ ਸਾਹਮਣੇ ਦੇ ਰੰਗ ਤੇ ਨਾ ਜਾਈਂ।
ਮੇਰੇ ਸਾਹਮਣੇ
ਮਨਿੰਦਰ ਕਾਹਤੋਂ ਹੱਸੀ ਜਾਂਦਾ?
ਨੀ ਮੈਨੂੰ ਵੇਖ ਕੇ ਹੱਸਦਾ ਮੁੰਡਾ, ਮੈਨੂੰ ਵੇਖ ਕੇ।
ਉਹ ਕਹਿੰਦਾ ਮੰਮਾ ਨੇ ਕਿਵੇਂ ਗਾਣਾ ਗਾ ਲਿਆ।
ਹਮ। ਦਾਦੀ ਨੇ ਪਹਿਲਾਂ ਕਪਾਲ ਮੋਚਨ ਜਾਣਾ ਸੀਗਾ, ਫਿਰ ਬਾਅਦ ਦਾਦੀ ਦਾ ਕੈਂਸਲ ਹੋ ਗਿਆ ਜਾਣਾ।
ਕਿਉਂਕਿ ਦਾਦੀ ਨੇ ਮਨਾ ਕਰਤਾ, ਕਿਉਂਕਿ ਦਾਦੀ ਦਾ ਬਲੱਡ ਵੱਧ ਜਾਂਦਾ ਵਾ।
ਬਲੱਡ ਵੱਧ ਜਾਂਦਾ, ਫਿਰ ਡਾਕਟਰ ਨੇ ਕਿਹਾ ਕਿ ਦੂਰ ਤੁਸੀਂ ਇਕੱਲੇ ਨਾ ਜਾਇਆ ਕਰੋ, ਬਲੱਡ ਬਹੁਤ ਵੱਧਦਾ ਵਾ, ਸ਼ੂਗਰ ਵੱਧਦੀ ਆ, ਬਲੱਡ ਵੱਧਦਾ।
ਕਿਉਂਕਿ ਮੇਰੀ ਭੂਆ ਜੀ ਨੇ ਵੀ ਮਨਾ ਕਰਤਾ, ਉਹ ਕਹਿੰਦੇ ਕਿ ਹਨਾ ਅਹ ਜਾਂ ਤੇਰੇ ਮੰਮਾ ਹੋਣੇ ਚਾਹੀਦੇ ਨਾਲ, ਮਤਲਬ ਕਿ ਕੋਈ ਅਹ, ਵੱਡਾ ਜਣਾ ਕੋਈ ਨਾਲ ਹੋਣਾ ਚਾਹੀਦਾ। ਦੇਖੋ ਇੰਨੀ ਠੰਡ ਆ ਗਈ ਹੈ ਤੇ ਦੇਖੋ ਮੈਂ ਪੂਰੀ ਬਾਜ਼ੂ ਨਹੀਂ ਪਾਈ, ਮੈਨੂੰ ਇੰਨੀ ਗਰਮੀ ਲੱਗਦੀ ਹੈ।
ਤੂੰ ਬਿਮਾਰ ਹੋਣਾ ਹੁਣ, ਹਨਾ? ਮੈਂ ਕਿੰਨਾ ਕਹਿੰਨੀ ਆ ਤੈਨੂੰ, ਤੂੰ ਪੂਰੀਆਂ ਬਾਹਾਂ ਵਾਲੀ ਪਾ ਲਾ, ਪੂਰੀਆਂ ਬਾਹਾਂ ਵਾਲੀ ਪਾ ਲਾ ਕੋਈ।
ਮੈਂ ਤੁਹਾਨੂੰ ਦੱਸ ਅਸ-
ਨਹੀਂ
ਕਿਉਂ ਕਿਉਂ?
ਨਹੀਂ ਦੱਸਣਾ। ਮੈਂ ਤੈਨੂੰ ਸਬਜ਼ੀ ਕਾਹਦੀ ਪਸੰਦ ਆ ਜ਼ਿਆਦਾ?
ਮੈਨੂੰ ਪਨੀਰ ਦੀ ਭੁਰਜੀ।
ਹੂੰ। ਪਾਪਾ ਤਾਂ ਪਨੀਰ ਮੰਗਾਵਾਂਗੇ, ਉਹ ਭੂਆ ਕੋਲ ਜਾਣ ਕਰਕੇ। ਪਹਿਲਾਂ ਇਹ ਹੀ ਸੋਚਿਆ ਸੀ ਕਿ ਵੀ ਆਪਾਂ ਪਾਲਕ ਦੇ ਵਿੱਚ ਪਨੀਰ ਪਾਉਣੀ ਆ, ਪਨੀਰ ਪਾਉਣਾ, ਤੇ ਆਪਾਂ ਪਨੀਰ ਤਾਂ ਨਹੀਂ ਪਾਇਆ ਕਿਉਂਕਿ ਉਹ ਫਿਰ ਉੱਥੇ ਗਏ ਹੋਏ ਆ।
ਹਮ।
ਫਿਰ ਮੈਨੂੰ ਪਤਾ ਹੀ ਸੀ ਉਹਨਾਂ ਨੇ ਲੇਟ ਹੋ ਜਾਣਾ, ਦੀਦੀ ਨੇ ਜਾਂ ਮੰਮੀ ਦੇ ਨਾਲ ਸ਼ਾਮ ਨੂੰ। ਫਿਰ ਮੈਂ ਤਾਂ ਕਰਕੇ ਆਲੂ ਹੀ ਪਾ ਲਏ।
ਹਾਂ, ਤਾਂ ਕਿ ਆਪਣਾ ਸਬਜ਼ੀ ਦਾ ਕੰਮ ਵੀ ਹੋ ਗਿਆ, ਕਿਉਂਕਿ ਇੱਕ ਮੰਮਾ ਨੂੰ ਮੈਂ ਕੰਮ ਸੌਖਾ ਕਰਤਾ ਹਨਾ ਹਨਾ ਕੱਲ ਮੰਮਾ ਨੂੰ ਵਰਦੀ ਨਹੀਂ ਪ੍ਰੈਸ ਕਰਨੀ ਪੈਣੀ, ਨਾ ਹੀ ਰੋਟੀ ਲਾਉਣੀ ਪੈਣੀ ਆ।
ਹੂੰ। ਕੱਲ ਨੂੰ ਇਹਨਾਂ ਦੇ ਸਕੂਲ 'ਚ ਹੀ ਤੁਹਾਡੇ ਆ ਪੂੜੀਆਂ ਛੋਲੇ।
ਯੈਸ।
ਹਲਦੀ ਨਾਲ ਕਲਰ ਚੇਂਜ ਹੋ ਜਾਂਦਾ ਨਾ। ਮੈਂ ਕਰਾਂ?
ਹੱਥ ਤੇ ਨਾ ਪੈ ਜੇ ਤੇਰੇ।
ਨਹੀਂ ਪੈਂਦਾ। ਚਾਟ ਮਸਾਲਾ।
ਮਸਾਲਾ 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 ਮਸਾਲਾ। ਲਿਆਓ ਜੀ, ਲਿਆਓ, ਲਿਆਓ ਜੀ, ਲਿਆਓ, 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 ਲਿਆਓ। ਹੁਣ ਵਿਖਾਓ, ਕਲਰ ਚੈੱਕ ਕਰਾਓ ਮਾੜਾ, ਕਲਰ ਕਰਾਓ ਜੀ ਚੈੱਕ, ਸਬਜ਼ੀ ਦਾ ਕਲਰ ਚੈੱਕ। ਦੇਖੋ ਜੀ ਆਲੂ,
ਮੈਨੂੰ ਮੇਰੀ ਮੰਮਾ ਤੇ ਦਾਦੀ ਦੀ ਸਾਰਿਆਂ ਨਾਲੋਂ ਸਬਜ਼ੀ ਹੱਥ ਦੀ ਅਹ,
ਮੰਮਾ, ਮੈਨੂੰ ਵੀ ਵਿਖਾ ਦਿਓ। ਮੰਮਾ, ਮੈਨੂੰ ਵੀ ਵਿਖਾ ਦਿਓ। ਮੰਮਾ, ਵਿਖਾ ਦਿਓ। ਹਾਂ,
ਸਬਜ਼ੀ ਜ਼ਿਆਦਾ ਸਵਾਦ ਲੱਗਦੀ ਆ, ਕਿਉਂਕਿ ਹੁਣ ਮੰਮਾ ਦੀ ਸਬਜ਼ੀ 'ਚ ਮਿਰਚ ਵੀ ਘੱਟ ਹੁੰਦੀ ਆ, ਜੋ ਕਿ ਸਾਨੂੰ ਪਸੰਦ ਨਹੀਂ।
ਮੈਂ ਕੰਮ ਕਰਨ ਲੱਗਾ, ਮੈਂ ਕੰਮ ਕਰਨ ਲੱਗਾ।
ਓਕੇ। ਤੇ ਦਾਦੀ ਦੀ ਥੋੜ੍ਹੀ ਜਿਹੀ ਤੇਜ਼ ਹੁੰਦੀ ਆ ਅਤੇ ਦਾਦੀ ਦੀ ਤਾਂ ਸਵਾਦ ਲੱਗਦੀ ਆ ਤਾਂ ਕਿ ਜੇ ਮਤਲਬ ਕਿ ਕੋਈ ਮਿਰਚੀ ਵਾਲੀ ਖ ਲੂਣ ਮਿਰਚ ਵਾਲੀ ਕੋਈ ਖਾਣ ਦਾ ਚੀਜ਼ ਦਿਲ ਕਰੇ ਤਾਂ। ਪਰ ਪਹਿਲੀ ਗੱਲ ਅਸੀਂ ਦਾਦੀ ਨੂੰ ਸਬਜ਼ੀ ਬਣਾਉਣ ਨਹੀਂ ਦਿੰਦੇ।
ਇਹ ਥੋੜਾ ਕੁ ਗਾੜਾ ਜੀ, ਇਹਦੇ ਵਿੱਚ ਮਾੜਾ ਜਿਹਾ ਪਾ ਲਈਏ ਵਾਟਰ।
ਇਹ ਕੀ ਆ?
ਵਾਟਰ, ਇਹ ਪਾਲਕ ਜੀ ਗ੍ਰਾਈਂਡ ਕੀਤਾ ਹੋਇਆ।
ਪਾਲਕ ਪਹਿਲੀ ਵਾਰ ਬਣਾ ਰਹੇ ਹੋ ਨਾ ਆਪਾਂ ਇਹ।
ਹੂੰ
ਇਹਨਾਂ ਥੋੜਾ ਜਿਹਾ ਪਾਣੀ ਪਾਉਣਾ ਸੀ।
ਹੂੰ
ਐਂ ਲੱਗਦਾ ਜਿਵੇਂ ਸਾਗ ਹੁੰਦਾ।
ਹੂੰ ਆ ਚੱਕੋ ਜੀ, ਆ ਚੱਕੋ ਜੀ, ਪਾ ਪਾ ਪਾ।
ਕਹਿੰਦੇ ਸਬਜ਼ੀ ਤਾਂ ਹੋਣ ਵਾਲੀ ਹੈ ਰੈਡੀ ਤੇ ਆਪਾਂ ਛਾਣਦੇ ਆ ਆਟਾ। ਜਣਾ ਫ੍ਰੀ ਤੇ ਜਦੋਂ ਪਾਪਾ ਆ ਗਏ ਉਦੋਂ ਲਾ ਲੈਣੀ ਆਪਾਂ ਰੋਟੀ।
ਮੜਕ ਵੇਖ ਗਏ ਜੀ ਇੱਧਰ ਮੜਾ ਜਾ।
ਆਏ ਹਾਏ, ਲੱਗਦਾ ਹੈ ਕਿ ਅੱਜ ਤਾਂ ਬੜੀ ਸਵਾਦ ਬਣੂਗੀ ਆਪਣੀ ਸਬਜ਼ੀ। ਬਸ ਬਹੁਤ ਆ। ਤਾਂ ਸਮੈਲ ਹੀ ਕੁਛ ਲੱਗ
ਗੈਸ ਦਾ ਕਰ ਦੇਣੇ ਆ ਜੀ ਆਪਾਂ ਮੀਡੀਅਮ।
ਚਲੋ ਚਲੋ, ਰਾਈਟਿੰਗ ਬਸ ਅਰੇ ਸ਼ੁਰੂ। ਮੈਂ ਸਾਰੇ ਕੰਮ ਕੀਤਾ, ਆ ਵੀ ਕਰ ਲਿਆ, ਪਿਕਨਿਕ ਵੀ ਕਰ ਲਿਆ, ਮਿਸਟਨ ਤਿੰਨ ਤਿੰਨ ਕਰ ਲਈ। ਹੁਣ ਇਹ ਵੀ ਆ ਆ ਸਾਰੇ ਲਾਣੀ ਸਾਥੀਆਂ ਚੱਲਣ ਚਰਾਕ ਪੈਸੇ ਵੀ ਆ ਮੇਰੇ ਕੋਲ।
ਓ ਇਹ ਚੱਕੀ ਫਿਰਦਾ ਡਾਲਰ।
ਬੰਬ।
ਪਤਾ ਨਹੀਂ, ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕੀ ਆ, ਤਾਂ ਮੈਨੂੰ ਪਤਾ ਬਟ ਮੈਂ ਤੁਹਾਨੂੰ ਨਹੀਂ ਦੱਸਣਾ। ਤੇ ਤੁਸੀਂ ਦੇਖਦੇ ਹੋ ਤੁਹਾਨੂੰ ਕਿੰਨਾ ਕੁ ਜਨਰਲ ਨੌਲੇਜ ਬਾਰੇ ਪਤਾ ਵਾ, ਤੇ ਆਹ ਦੱਸਿਓ ਕਿਹੜੀ ਕੰਟਰੀ ਦਾ ਵਾ। ਤੁਹਾਨੂੰ ਆਪਾਂ ਲੁਕੋ ਦਿੰਦੇ ਹਾਂ।
ਕਮੈਂਟ ਵਿੱਚ ਦੱਸੋ।
ਕਮੈਂਟ ਵਿੱਚ ਦੱਸਿਓ ਕਿਹੜੀ ਕੰਪਨੀ ਦਾ।
ਹਾਂਜੀ, ਤੇ ਆਪਣੀ ਸਬਜ਼ੀ ਪਾਲਕ ਦੀ, ਆਲੂ ਪਾਲਕ, ਤੇ ਇੱਧਰ ਆਪਣਾ ਦਹੀਂ ਲੱਸੀ, ਤੇ ਆਪਾਂ ਖਾਣ ਲੱਗੇ ਆ ਰੋਟੀ, ਤੇ ਉੱਧਰ ਮੰਮੀ ਕਰ ਰਹੇ ਆ ਫੋਨ ਤੇ ਗੱਲ, ਤੇ ਹੁਣ ਆਪਾਂ ਵੀ ਖਾ ਲਈਏ ਜੀ ਰੋਟੀ।